ਬੈਂਸ ਸਾਹਿਬ ਕਹਿੰਦੇ ਦੇਖੋ ਮੈਂ ਵੀ ਸਿੱਖ ਆ, ਭਈ ਸਿੱਖ ਆ ਤੇ ਤੁਸੀਂ ਅੰਮ੍ਰਿਤ ਛਕ ਲਓ, ਉਹ ਐਸਜੀਪੀਸੀ ਦੀਆਂ ਚੋਣਾਂ ਲੜ ਲਓ ਤੇ ਉੱਥੇ ਚਲੇ ਜਾਓ।
ਅਨੰਦਪੁਰ ਸਾਹਿਬ ਦੀ ਧਰਤੀ ਤੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ Jathedar Kuldeep Singh Gargaj ਦੇ ਸਾਹਮਣੇ ਕੈਬਨਿਟ ਮੰਤਰੀ Harjot Singh Bains ਆਉਂਦੇ ਨੇ, ਰਾਹ ਦੇ ਵਿੱਚ ਜਿਹੜੀ ਗੱਲਬਾਤ ਹੋਈ ਉਹ ਇੱਕ ਬਹਿਸ ਦਾ ਰੂਪ ਧਾਰਨ ਕਰ ਜਾਂਦੀ ਹੈ।
ਅਸੈਂਬਲੀ 'ਚ ਉੱਠ ਕੇ ਬੋਲਣਾ, ਦੇਖੋ ਜੀ ਇਹ ਗਲਤ ਹੋ ਗਿਆ, ਇਹ ਤਾਂ ਪੋਲਿਟਿਕਸ ਆ। ਸਿੱਖੀ ਜਿਹੜੀ ਆ ਸੰਦੀਪ, ਬੜੀ ਸਾਫ਼ ਗੱਲ ਹੈਗੀ ਕਿ ਉਹ ਤੇ ਸੱਤਾ ਨੂੰ ਵੰਗਾਰਨ ਵਿੱਚ ਆਈ ਹੈ, ਔਰੰਗਜ਼ੇਬ ਨੂੰ ਵੰਗਾਰਿਆ, ਸੱਤਾ ਦੇ ਮਿਨਿਸਟਰ ਬਣੇ ਹੋਏ ਆ, ਸਿੱਖੀ ਤੇ ਉਹਦੇ ਵਿਪਰੀਤ ਖੜੀ ਹੈ, ਲੋਕਾਂ ਦੇ ਹੱਕ 'ਚ ਖੜੀ ਹੈ। ਔਰ ਤੁਹਾਨੂੰ ਸਿੱਖੀ ਦਾ ਬੜੀ ਚਿੰਤਾ ਹੋਈ ਹੋਈ ਆ, ਮਿਨਿਸਟਰੀ 'ਚੋਂ ਬਾਹਰ ਜਾਓ ਤੇ ਉੱਥੇ ਸੇਵਾ ਕਰੋ। ਜੇ ਤੁਹਾਨੂੰ ਇੰਨੀ ਚਿੰਤਾ ਆ ਤਾਂ ਫਿਰ ਸਿੱਖੀ ਨੂੰ ਉਸ ਜਗ੍ਹਾ ਤੇ ਮਤ ਭੰਡੋ, ਰੈਜ਼ੋਲੂਸ਼ਨ ਤੁਸੀਂ ਆਖ ਰਹੇ ਆ।
ਇਹ ਮੰਤਰੀ Harjot Bains ਨੇ ਉਸ ਵੀਡੀਓ ਵਿੱਚ ਇੱਥੋਂ ਤੱਕ ਕਹਿ ਦਿੱਤਾ, ਇੱਕ ਤਰ੍ਹਾਂ ਦੀ ਨਸੀਹਤ ਦਿੱਤੀ Jathedar Kuldeep Singh Gargaj ਨੂੰ, ਕਹਿੰਦੇ ਕੱਲ੍ਹ ਨੂੰ ਤੁਹਾਨੂੰ ਵੀ ਲਾਹ ਦੇਣਗੇ, ਤੁਹਾਡਾ ਵੀ ਨੁਕਸਾਨ ਹੋ ਸਕਦਾ ਹੈ।
ਐਸਜੀਪੀਸੀ ਨੂੰ ਸੋਚਣਾ ਚਾਹੀਦਾ ਬਿਲਕੁਲ ਇਹਦੇ ਤੇ, ਇਹਨੂੰ ਇਹਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ। ਕੱਲ੍ਹ ਨੂੰ ਫੇਰ ਕਰਨਗੇ। ਤੁਸੀਂ ਕੌਣ ਹੁੰਨੇ ਇਹ ਪੁੱਛਣ ਵਾਲੇ ਭਈ ਉੱਥੇ ਅਸੈਂਬਲੀ 'ਚ? ਜੇ ਤੁਹਾਨੂੰ ਕੋਈ ਤਕਲੀਫ ਹੈਗੀ ਹੈ ਬਿਲਕੁਲ ਜਾਓ। ਤੁਸੀਂ ਸਾਰੀ ਸ਼ਕਤੀ ਜੇ ਸਿੱਖੀ ਨੂੰ ਕਰਨਾ ਜਾਂ ਸਿੱਖ ਸੰਸਥਾਨ ਜਿਹੜੇ ਜਾਂ ਸਾਡੇ ਗੁਰਦੁਆਰਾ ਸਾਹਿਬਾਨ ਆ, ਉਹਨਾਂ ਨੂੰ ਸੜਕਾਂ ਤੇ ਠੀਕ ਕਰਾ ਦਿਓ। ਉਹਨਾਂ ਨੇ ਕਿਹਾ ਗੜ੍ਹਸ਼ੰਕਰ ਤੋਂ ਜਿਹੜੀ ਸੜਕ ਅਨੰਦਪੁਰ ਸਾਹਿਬ ਨੂੰ ਆਉਂਦੀ ਹੈ, ਉਹ ਲੋਕ ਦਸ ਕਿਲੋਮੀਟਰ ਆਪਣੀ ਪੈਸੇ ਦੇ ਨਾਲ ਲਾ ਰਹੇ, ਸਰਕਾਰ ਸੁੱਤੀ ਪਈ ਆ, ਤੁਸੀਂ ਕਰੋ ਨਾ, ਕਰ ਆ ਜਾਣਾ ਉਸ ਇੱਥੇ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ Jathedar Kuldeep Singh Gargaj ਦੇ ਸਾਹਮਣੇ ਕੈਬਨਿਟ ਮੰਤਰੀ Harjot Singh Bains ਆਉਂਦੇ ਨੇ, ਰਾਹ ਦੇ ਵਿੱਚ ਜਿਹੜੀ ਗੱਲਬਾਤ ਹੋਈ ਉਹ ਇੱਕ ਬਹਿਸ ਦਾ ਰੂਪ ਧਾਰਨ ਕਰ ਜਾਂਦੀ ਹੈ। ਪਰ ਉਸ ਦੇ ਵਿੱਚ ਜਿਹੜੀਆਂ ਗੱਲਾਂ ਹੋਈਆਂ ਨੇ, ਵਾਜਬ ਗੱਲ ਕਿਹੜੀ ਕੀਤੀ ਗਈ ਤੇ ਕਿਹੜੀ ਗੈਰ ਵਾਜਬ ਸੀ ਜਾਂ ਬੇਲੋੜੀ ਸੀ, ਇਸ ਦੇ ਉੱਤੇ ਗੱਲਬਾਤ ਕਰਾਂਗੇ। ਪ੍ਰੋਫੈਸਰ Manjit Singh ਜੀ ਸਾਡੇ ਨਾਲ ਨੇ। ਪ੍ਰੋਫੈਸਰ ਸਾਹਿਬ, ਉਸ ਵੀਡੀਓ ਦੇ ਜ਼ਰੀਏ ਸਾਰਿਆਂ ਨੇ ਹੁਣ ਤੱਕ ਜਾਣ ਲਿਆ ਕਿ ਮੰਤਰੀ Harjot Singh Bains ਕੀ ਕਹਿ ਰਹੇ ਆ, ਦਲੀਲਾਂ ਦੇ ਰਿਹਾ, ਦੂਜੇ ਪਾਸਿਓਂ ਜਵਾਬ ਜਥੇਦਾਰ ਸਾਹਿਬ ਨੇ ਕੀ ਦਿੱਤਾ। ਉਹ ਸਾਰੀ ਗੱਲਬਾਤ ਤੁਸੀਂ ਵੀ ਸੁਣੀ ਹੈ, ਉਹਦੇ ਵਿੱਚ ਉਹ ਕਿਹੜੀ ਗੱਲ ਤੁਹਾਨੂੰ ਲੱਗੀ ਕਿ ਉੱਥੇ ਹੋਣੀ ਚਾਹੀਦੀ ਸੀ ਤੇ ਹੋ ਗਈ, ਚਲੋ ਚੰਗਾ ਹੋ ਗਿਆ, ਤੇ ਜਾਂ ਹੋਣੀ ਨਹੀਂ ਚਾਹੀਦੀ ਸੀ ਉੱਥੇ?
ਵੈਸੇ ਉਹ ਵੀਡੀਓ ਤੇ ਨਹੀਂ ਮੈਂ ਦੇਖੀ, ਪਰ ਇੰਡੀਅਨ ਐਕਸਪ੍ਰੈਸ ਨੇ ਡਿਟੇਲ ਉਹਦੀ ਸਾਰੀ ਕਵਰੇਜ ਕੀਤੀ ਹੈ।
ਜੀ।
ਬੇਸਿਕਲੀ ਉਹਨਾਂ ਦਾ ਇਹ ਕਹਿਣਾ ਹੈ ਕਿ ਦੇਖੋ ਤੁਸੀਂ ਅਸੈਂਬਲੀ ਦੇ ਵਿੱਚ ਜਿਹੜੇ ਸਿੱਖ ਪਾਰਲੀਮੈਂਟ ਦੇ ਮਾਮਲੇ ਹੈਗੇ, ਉਹਨੂੰ ਤੁਸੀਂ ਉੱਥੇ ਉਠਾਉਣ ਦੀ ਤੇ ਪ੍ਰੋਪਰ ਜਗ੍ਹਾ ਨਹੀਂ ਹੈ।
ਜੀ।
ਤੇ ਬੈਂਸ ਸਾਹਿਬ ਕਹਿੰਦੇ ਦੇਖੋ ਮੈਂ ਵੀ ਸਿੱਖ ਆ, ਭਈ ਸਿੱਖ ਆ ਤੇ ਤੁਸੀਂ ਅੰਮ੍ਰਿਤ ਛਕ ਲਓ, ਮੇਰਾ ਆਪਣਾ ਕਹਿਣਾ ਆ, ਅੰਮ੍ਰਿਤ ਛਕ ਲਓ, ਐਸਜੀਪੀਸੀ ਦੀਆਂ ਚੋਣਾਂ ਲੜ ਲਓ ਤੇ ਉੱਥੇ ਚਲੇ ਜਾਓ।
ਜੀ।
ਉੱਥੇ ਜੇ ਤੁਸੀਂ ਨਹੀਂ ਵੀ ਆ ਤੇ ਵੈਸੇ ਵੀ ਕਿਸੇ ਵੀ ਤਖਤ ਦੇ ਜਥੇਦਾਰ ਵੱਲੋਂ ਕੋਈ ਵੀ ਸਿੱਖ ਭਾਈ ਜਾ ਕੇ ਮਿਲੇ ਤੇ ਉਹਦੀ ਮਨਾਹੀ ਤੇ ਹੈ ਹੀ ਨਹੀਂ ਹੈਗੀ। ਤੁਸੀਂ ਜੇ ਬਾਕੀ ਸਾਰੇ ਸੁਧਾਰ ਲਹਿਰੀਏ ਮਿਲ ਆਏ, ਹੋਰ ਮਿਲ ਆਏ, ਸਾਰੇ ਮਿਲ ਕੇ ਆਏ ਆ, ਤੇ ਤੁਸੀਂ ਵੀ ਜਾ ਕੇ ਮਿਲ ਆਓ, ਤੁਹਾਨੂੰ ਕੋਈ ਨਾ ਆ ਕਿਸੇ ਨੇ। ਇਸ ਕਰਕੇ ਜੇ ਤੇ ਤੁਸੀਂ ਸਿੱਖ ਮਾਮਲਿਆਂ ਪ੍ਰਤੀ ਸੁਹਿਰਦ ਹੈਗੇ ਆ, ਸਿੱਖੀ ਨੂੰ ਮਜ਼ਬੂਤ ਦੇਖਣਾ ਚਾਹੁੰਦੇ ਆ, ਉਸ ਫਲਸਫੇ ਦੇ ਕਿਲ੍ਹੇ ਨੂੰ ਹੋਰ ਮਜ਼ਬੂਤ ਦੇਖਣਾ ਚਾਹੁੰਦੇ ਆ, ਤੇ ਫਿਰ ਅਸੈਂਬਲੀ 'ਚ ਉੱਠ ਕੇ ਬੋਲਣਾ, ਦੇਖੋ ਜੀ ਇਹ ਗਲਤ ਹੋ ਗਿਆ, ਇਹ ਤਾਂ ਪੋਲਿਟਿਕਸ ਆ। ਦੇਖੋ ਸਿੱਖੀ ਜਿਹੜੀ ਆ ਸੰਦੀਪ, ਬੜੀ ਸਾਫ਼ ਗੱਲ ਹੈਗੀ ਕਿ ਉਹ ਤੇ ਸੱਤਾ ਨੂੰ ਵੰਗਾਰਨ ਵਿੱਚ ਆਈ ਹੈ। ਔਰੰਗਜ਼ੇਬ ਨੂੰ ਵੰਗਾਰਿਆ, ਉਦੋਂ ਪਹਿਲਾਂ ਗੁਰੂ ਤੇਗ ਬਹਾਦਰ ਜੀ ਸੱਤਾ ਨੂੰ ਵੰਗਾਰ ਕੇ ਸੀਸ ਦੇ ਦਿੱਤਾ ਨਾ। ਇਸ ਲਈ ਜਿਹੜੀ ਸੱਤਾ 'ਚ ਤੁਸੀਂ ਭੋਗੀ ਆ, ਸੱਤਾ ਦੇ ਮਿਨਿਸਟਰ ਬਣੇ ਹੋਏ ਆ, ਸਿੱਖੀ ਤੇ ਉਹਦੇ ਵਿਪਰੀਤ ਖੜੀ ਹੈ, ਲੋਕਾਂ ਦੇ ਹੱਕ 'ਚ ਖੜੀ ਹੈ। ਔਰ ਤੁਹਾਨੂੰ ਸਿੱਖੀ ਦਾ ਬੜੀ ਚਿੰਤਾ ਹੋਈ ਹੋਈ ਆ, ਮਿਨਿਸਟਰੀ 'ਚੋਂ ਬਾਹਰ ਜਾਓ ਤੇ ਉੱਥੇ ਸੇਵਾ ਕਰੋ। ਜੇ ਤੁਹਾਨੂੰ ਇੰਨੀ ਚਿੰਤਾ ਆ ਤਾਂ ਫਿਰ ਸਿੱਖੀ ਨੂੰ ਉਸ ਜਗ੍ਹਾ ਤੇ ਮਤ ਭੰਡੋ। ਰੈਜ਼ੋਲੂਸ਼ਨ ਤੁਸੀਂ ਆਖ ਰਹੇ ਆ, ਤੁਸੀਂ ਇਹੋ ਜਿਹੀਆਂ ਗੱਲਾਂ ਅਸੈਂਬਲੀ 'ਚ ਆਖ ਰਹੇ ਆ ਜਿਹੜੀਆਂ ਬਿਲਕੁਲ ਹੀ ਕਿਸੇ ਕਿਸਮ ਨਾਲ ਉਸ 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 ਸੋਚ ਨੂੰ, ਉਸ ਮਰਿਆਦਾ ਨੂੰ ਮੁਆਫਕ ਮੁਆਫਕ ਨਹੀਂ ਹੈਗੀਆਂ, ਉਹਦੇ ਅਨੁਕੂਲ ਨਹੀਂ ਹੈਗੀਆਂ।
ਇਹ ਗੱਲ ਕਰਦੇ ਆ, ਮੰਤਰੀ ਹਰਜੋਤ ਬੈਂਸ ਨੇ ਉਸ ਵੀਡੀਓ ਵਿੱਚ ਇੱਥੋਂ ਤੱਕ ਕਹਿ ਦਿੱਤਾ, ਇੱਕ ਤਰ੍ਹਾਂ ਦੀ ਨਸੀਹਤ ਦਿੱਤੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ, ਕਹਿੰਦੇ ਕੱਲ ਨੂੰ ਤੁਹਾਨੂੰ ਵੀ ਲਾਹ ਦੇਣਗੇ, ਤੁਹਾਡਾ ਵੀ ਨੁਕਸਾਨ ਹੋ ਸਕਦਾ, ਇਸ ਕਰਕੇ ਹੋਣੀ ਚਾਹੀਦੀ ਹੈ ਮਰਿਆਦਾ ਜਿਹੜੀ ਬਣਾਉਣ ਦੀ, ਚੁਣਨ ਦੀ, ਲਾਹੁਣ ਦੀ।
ਨਹੀਂ, ਜੋ ਮਰਜ਼ੀ ਕਹਿਣ। ਦੇਖੋ ਮੈਂ ਤੇ ਖੁਦ ਮਿਲਣ ਜਾਣਾ, ਪਿਛਲੇ ਜਥੇਦਾਰ ਸਾਹਿਬ ਨੂੰ ਵੀ ਮਿਲੇ ਸੀ, ਸਾਨੂੰ ਚੰਗਾ ਲੱਗਦਾ, ਸਾਡਾ ਇੱਕ ਸਥਾਨ ਆ ਉੱਥੇ, ਵੈਸੇ ਵੀ ਦਰਬਾਰ ਸਾਹਿਬ ਦੇ ਦਰਸ਼ਨ ਕਰੋ, ਮੱਥਾ ਟੇਕੋ ਤੇ ਜਥੇਦਾਰ ਸਾਹਿਬ ਨੂੰ ਵੀ ਮਿਲ ਆਓ, ਆਪਣੀਆਂ ਜਿਹੜੀਆਂ ਗੱਲਾਂ ਉਹਨਾਂ ਦੇ ਕੰਨ 'ਚ ਪਾ ਕੇ ਆਓ, ਦੱਸ ਕੇ ਆਓ, ਤੁਹਾਨੂੰ ਕੋਈ ਰੋਕਦਾ ਨਹੀਂ। ਤੁਸੀਂ ਤੇ ਅਸੈਂਬਲੀ ਦੇ ਵਿੱਚ ਇਹੋ ਜਿਹੇ ਰੈਜ਼ੋਲੂਸ਼ਨ ਪਾਸ ਕਰਾਉਣੇ ਚਾਹੁੰਦੇ ਆ ਜਿਹੜੇ ਕਿ ਬਿਲਕੁਲ ਹੀ ਉਸ ਮਰਿਆਦਾ ਦੇ ਐਜ਼ ਏ ਸਿੱਖ ਉਲਟ ਹੈਗੇ, ਤੁਹਾਡੇ ਦਿਮਾਗ 'ਚ ਕਿਵੇਂ ਆਇਆ ਇਸ ਗੱਲ ਲਈ? ਤੇ ਸਗੋਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਇਹਨਾਂ ਨੂੰ ਸੈਂਸੋਰ ਕਰਨਾ ਚਾਹੀਦਾ, ਐਸਜੀਪੀਸੀ ਨੂੰ ਸੋਚਣਾ ਚਾਹੀਦਾ ਬਿਲਕੁਲ ਇਹਦੇ ਤੇ, ਇਹਨੂੰ ਇਹਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ। ਕੱਲ ਨੂੰ ਫੇਰ ਕਰਨਗੇ। ਤੁਸੀਂ ਕੌਣ ਹੁੰਨੇ ਇਹ ਪੁੱਛਣ ਵਾਲੇ ਭਈ ਉੱਥੇ ਅਸੈਂਬਲੀ 'ਚ? ਜੇ ਤੁਹਾਨੂੰ ਕੋਈ ਤਕਲੀਫ ਹੈਗੀ ਹੈ, ਬਿਲਕੁਲ ਜਾਓ, ਜਥੇਦਾਰ ਸਾਹਿਬ ਕੋਲ ਜਾਓ, ਜਿਹੜੇ ਮਰਜ਼ੀ ਕੋਲ ਜਾਓ, ਐਸਜੀਪੀਸੀ ਦੇ ਪ੍ਰਧਾਨ ਕੋਲ ਜਾਓ ਜਿਨ੍ਹਾਂ ਨੇ ਲਾਏ ਆ। ਤੁਹਾਨੂੰ ਕੋਈ ਮਿਲਣ ਤੋਂ ਨਾ ਕਰ ਰਿਹਾ ਆ? ਤੁਸੀਂ ਸਰਕਾਰ ਆ, ਤੁਹਾਨੂੰ ਤੇ ਸਗੋਂ ਹੋਰ ਸੇਵਾ ਭਾਵ ਵੀ ਕਰਨਗੇ। ਪਰ ਇਹ ਉੱਥੇ ਇਹ ਮਕਸਦ ਨਹੀਂ ਸੀ। ਤੁਸੀਂ ਤੁਹਾਨੂੰ ਯਾਦ ਹੈ, ਮੈਂ ਤਾਂ ਉਦੋਂ ਸੁਣਿਆ ਜਦੋਂ ਇਹ ਬੋਲ ਰਹੇ ਸੀ, ਪਹਿਲਾਂ ਆਪ ਇਸ ਗੱਲ ਦੇ ਉੱਤੇ ਮਤਾ ਰੱਖਿਆ। ਮੈਨੂੰ ਤੇ ਇਸ ਗੱਲ ਤੇ ਵੀ ਗਿਲਾ ਆ ਤੇ ਗੁੱਸਾ ਆਇਆ ਕਿ ਕੁਲਤਾਰ ਸਿੰਘ ਸੰਧਵਾਂ ਜਿਹੜੇ ਅੰਮ੍ਰਿਤਧਾਰੀ ਸਿੱਖ ਹੈਗੇ, ਗਾਤਰਾ ਹੈਗਾ, ਤੂੰ ਉਹਨਾਂ ਨੇ ਵੀ ਨਹੀਂ ਰੋਕਿਆ ਵੀ ਹਾਂ ਕੀ ਕਰ ਰਹੇ ਹੋ ਤੁਸੀਂ? ਉਹਨਾਂ ਨੇ ਉਹ ਵੀ ਪੋਲਿਟਿਕਸ ਕਰ ਗਏ। ਉਹ
ਵੈਸੇ ਉਹ ਅਕਸਰ ਆਖ ਦਿੰਦੇ ਹੁੰਦੇ ਆ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਨਹੀਂ ਨਹੀਂ, ਉਹਨਾਂ ਨੂੰ ਕਹਿਣਾ ਚਾਹੀਦਾ ਹੈ ਬਹਿ ਨਹੀਂ ਕਹਿ ਦਿੰਦੇ ਹੁੰਦੇ ਆ, ਪਰ ਇਹਨਾਂ ਨੂੰ ਰੋਕਣਾ ਚਾਹੀਦਾ ਸੀਗਾ ਬਿਲਕੁਲ। ਇੰਟਰ ਉੱਥੇ ਇਸ ਗੱਲ ਦਾ ਰੱਖਣਾ ਨਹੀਂ ਚਾਹੀਦਾ ਔਰ ਉੱਥੇ ਹੀ ਉਸ ਗੱਲ ਨੂੰ ਕਹਿ ਦੇਣਾ ਚਾਹੀਦਾ ਸੀ ਕਿ ਇਹਨੂੰ ਪ੍ਰੋਸੀਡਿੰਗ ਚੋਂ ਬਾਹਰ ਕਰੋ, ਇਹ ਸਾਡਾ ਹਿੱਸਾ ਪ੍ਰੋਸੀਡਿੰਗ ਦਾ ਅਸੈਂਬਲੀ ਦਾ ਨਹੀਂ ਹੋ ਸਕਦਾ। ਇੱਥੇ ਨਹੀਂ ਰੁਕਿਆ ਉਹ, ਅਯਾਲੀ ਨੂੰ ਇਸ਼ਾਰਾ ਕਰਕੇ ਨਾਂ ਲੈ ਕੇ ਦੱਸੋ ਬੋਲੋ, ਉਹ ਵੀ ਲੱਗ ਪਏ ਨਾਲ ਆਪਣੀ ਬੀਨ ਵਜਾਉਣ।
ਜੀ ਉਹਨਾਂ ਨੇ ਤੇ ਹਾਮੀ ਭਰੀ ਬਕਾਇਦਾ।
ਬਿਲਕੁਲ ਹਾਮੀ ਭਰੀ। ਹੁਣ ਇਹ ਜਿਹੜੇ ਪੰਜ ਮੈਂਬਰੀ ਕਮੇਟੀ ਜਿਹੜੀ ਹੈ, ਇਹ ਦੇਖੋ ਹੁਣ ਮੈਂਬਰਸ਼ਿਪ ਕਰ ਰਹੀ ਹੈ, ਜਿਹੜੇ ਸਿੱਖੀ ਸੰਸਥਾਨਾਂ ਨੂੰ, ਸਿੱਖੀ ਮਰਿਆਦਾ ਨੂੰ ਅਸੈਂਬਲੀਆਂ 'ਚ ਲਿਜਾ ਕੇ ਉੱਥੇ ਰਿਜ਼ੋਲਵ ਕਰਨਾ ਚਾਹੁੰਦੇ ਆ। ਇਹਦਾ ਮਤਲਬ ਹੈ ਵੀ ਅਸਲ 'ਚ ਸਿੱਖੀ ਦੇ ਨਾਲ ਦਿਲੋਂ ਕੋਈ ਪਿਆਰ ਪਿਊਰ ਨਹੀਂ ਹੈ ਸੰਦੀਪ, ਉਹ ਸਿੱਖੀ ਦੇ ਇੱਕ ਬਹਾਨਾ ਆ, ਉਹ ਇੱਕ ਸੱਤਾ ਚ ਆਉਣ ਲਈ ਪੌੜੀ ਹੈ ਇਹਨਾਂ ਲਈ, ਤੇ ਇਸ ਲਈ ਉਸ ਦਾ ਮੁੱਦਾ ਉਠਾਓ। ਔਰ ਜਿਹੜੀ ਮੈਜੋਰਿਟੀ ਜਾਂ ਕਿਸੇ ਵੇਲੇ ਵੱਡੀ ਗਿਣਤੀ ਜਿਹੜੀ ਬਾਹਰ ਬੈਠੀ ਹੈ ਲੋਕਾਂ ਦੀ, ਜਦੋਂ ਉਹ ਭੰਬਲ ਭੂਸੇ 'ਚ ਤਾਂ ਉਹਦਾ ਫਾਇਦਾ ਲਓ। ਬਸ ਆਹ ਗੱਲ ਆ। ਸਮਝਾਉਣ ਦੀ ਜਗ੍ਹਾ, ਲੋਕਾਂ ਨੂੰ ਇਹ ਦੱਸਣ ਦੀ ਜਗ੍ਹਾ ਕਿ ਦੇਖੋ ਜੀ ਰੂਲਸ ਨਹੀਂ ਸੀਗੇ, ਰੂਲਸ ਨਹੀਂ ਸੀਗੇ, ਰੂਲਸ ਅਸੀਂ ਬੜੀ ਦੇਰ ਤੋਂ ਕਹਿ ਰਹੇ ਹਾਂ ਕਿ ਜਥੇਦਾਰ ਸਾਹਿਬ ਦੀਆਂ ਕੀ ਪਾਵਰਸ ਹੈਗੀਆਂ, ਉਹਨਾਂ ਦੀ ਅਥਾਰਟੀ ਕੀ ਹੈਗੀ ਹੈ, ਉਹਨਾਂ ਦੇ ਹੱਕ ਹਕੂਕ ਕੀ ਫਾਰਮਲ ਹੈਗੇ ਆ ਤੇ ਕਿਵੇਂ ਉਹਨਾਂ ਨੂੰ ਲਾਹਿਆ ਜਾ ਸਕਦਾ ਜਾਂ ਹੋਰ ਆ, ਉਹਨਾਂ ਨੂੰ ਸਾਰਾ ਪਤਾ ਹੋਣਾ ਚਾਹੀਦਾ। ਉਹ ਰੂਲਸ ਬਣਨ ਦਾ ਆਲਰੇਡੀ ਪ੍ਰੋਸੈਸ ਸ਼ੁਰੂ ਹੋ ਗਿਆ, ਬੜੀ ਦੇਰ ਪਹਿਲਾਂ ਵੀ ਸ਼ੁਰੂ ਹੋਇਆ, ਸਿਰੇ ਨਹੀਂ ਲੱਗਾ, ਐਤਕੀ ਮੇਰਾ ਖਿਆਲ ਸਿਰੇ ਲੱਗੂਗਾ। ਉਹ ਗੱਲਾਂ ਤੇ ਕਰਨ ਵਾਲੀਆਂ, ਉਹ ਤੇ ਚਾਹੀਦੀਆਂ, ਉਹਦੇ 'ਚ ਕੋਈ ਦਿੱਕਤ ਨਹੀਂ ਹੈ। ਪਰ ਤੁਹਾਡਾ ਮਕਸਦ ਸਿੱਖੀ ਦੀ ਸੇਵਾ ਜਾਂ ਇਸ ਜਥੇਦਾਰਾਂ ਦੀ ਕੋਈ ਸਿਕਿਉਰਿਟੀ ਕੀ ਆਇਆ, ਉਹ ਤੇ ਤੁਹਾਡਾ ਮਕਸਦ ਹੀ ਨਹੀਂ ਸੀ। ਤੁਸੀਂ ਤੇ ਪਾੜਾ ਪਾ ਕੇ ਦੂਜੀ ਧਿਰ ਦੇ ਨਾਲ ਖੜਾ ਹੋਣਾ ਚਾਹੁੰਦੇ ਸੀ। ਦੇਖੋ ਮੈਂ ਨਿੱਕੀ ਗੱਲ ਤੇ ਗੱਲ ਨੂੰ ਸਾਫ਼ ਕਰ ਦਿਆਂ, ਸੁਖਜਿੰਦਰ ਸਿੰਘ ਰੰਧਾਵਾ ਦਾ ਮੈਂ ਬਹੁਤ ਸਾਰੀਆਂ ਵੀਡੀਓ 'ਚ ਬੜੀ ਤਾਰੀਫ ਕੀਤੀ ਵੀ ਅਕਾਲੀ ਦਲ ਨੂੰ ਤਕੜਾ ਦੇਖਣ ਲਈ ਸੁਖਜਿੰਦਰ ਸਿੰਘ ਰੰਧਾਵਾ ਵੀ ਹੈਗੇ ਆ। ਸੁਨੀਲ ਜਾਖੜ ਦੀ ਬੜੀ ਵਾਰੀ ਤਾਰੀਫ ਕੀਤੀ, ਤੁਹਾਡੇ ਹੀ ਚੈਨਲਾਂ ਤੇ ਵੀ ਕੀਤੀ, ਤੁਹਾਡੇ ਨਾਲ ਵੀ ਗੱਲ ਕਰਕੇ ਕੀਤੀ ਕਿ ਉਹ ਵੀ ਦੇਖੋ ਜੀ ਚਾਹੁੰਦੇ ਆ ਕਿ ਸਾਨੂੰ ਖੇਤਰੀ ਪਾਰਟੀ ਤਕੜੀ ਹੋਣੀ ਚਾਹੀਦੀ ਹੈ ਔਰ ਅਕਾਲੀ ਦਲ ਤਕੜਾ ਹੋਣਾ ਚਾਹੀਦਾ। ਇਹ ਤੇ ਸਾਨੂੰ ਅੱਜ ਭਾਂਡਾ ਫੁੱਟਿਆ ਪਤਾ ਲੱਗਦਾ ਵੀ ਉਹ ਅਕਾਲੀ ਦਲ ਕੋਈ ਹੋਰ ਹੀ ਬਣਾਉਣ ਨੂੰ ਫਿਰਦੇ ਆ, ਵੀ ਜਿੱਦਣ ਅਕਾਲੀ ਦਲ ਦੀ ਚੋਣ ਹੋਣ ਲੱਗੀ ਉਸ ਗੱਲ ਤੇ ਉਹੀ ਸੁਖਜਿੰਦਰ ਸਿੰਘ ਰੰਧਾਵਾ ਵੀ ਇੱਥੇ ਹੋਣੀ ਨਹੀਂ ਚਾਹੀਦੀ, ਇਲੈਕਸ਼ਨ ਕਮਿਸ਼ਨ ਨੂੰ ਲਿਖਤਾ। ਇਹ ਅਕਾਲੀ ਦਲ ਜਾਂ ਸਿੱਖ ਪੰਥ ਨੂੰ ਤਕੜਾ ਦੇਖਣ ਦੀ ਜਗ੍ਹਾ ਅਸਲ ਵਿੱਚ ਉਹਦੇ ਨਾਂ ਦੇ ਉੱਤੇ ਕੋਈ ਹੋਰ ਹੀ ਤੰਦੂਰ ਲਾਈ ਬੈਠੇ ਆ। ਕਾਂਗਰਸ ਨੂੰ ਵੀ ਡਰ ਰਹਿੰਦਾ ਕਿ ਕਿਤੇ ਰੀਜਨਲ ਪਾਰਟੀ ਦੇ ਵੱਲ ਲੋਕ ਦੁਬਾਰਾ ਨਾ ਆ ਜਾਣ, ਕਿਉਂਕਿ aam aadmi party ਤੋਂ ਲੋਕ ਸਤੇ ਸਤਾਏ ਆ। ਬੀਜੇਪੀ ਨੂੰ ਤਾਂ ਡਰ ਹੈ ਹੀ ਆ, ਔਰ ਉਹਨਾਂ ਨੂੰ ਇੱਕ ਹੋਰ ਕਿਹੜ ਹੈਗੀ ਆ ਕਿ ਸਾਨੂੰ ਉਸ ਮੌਕੇ ਤੇ ਛੱਡ ਗਏ ਜਦੋਂ ਸਾਨੂੰ ਬੜੀ ਲੋੜ ਸੀ। ਅਸੀਂ ਹਰਸਿਮਰਤ ਕੌਰ ਨੂੰ ਕਿਹਾ ਕਿ ਬੀਬਾ ਜੀ ਤੁਸੀਂ ਨਾ ਛੱਡੋ, ਉਹਨਾਂ ਨੇ ਕਿਹਾ ਵੀ ਨਾ, ਨਥਿੰਗ ਡੂਇੰਗ, ਅਸੀਂ ਪੰਜਾਬੀਆਂ ਨਾਲ ਖੜੇ ਆ, ਅਸੀਂ ਨਹੀਂ ਹੁਣ ਤੁਹਾਡੇ ਵੱਲ ਕਰ ਸਕਦੇ, ਸਾਡੀ ਇਹ ਮਜਬੂਰੀ ਸਮਝੋ ਜਾਂ ਸਾਡੀ ਸਾਡੇ ਕੋਲ ਕੋਈ ਚੁਆਇਸ ਹੁਣ ਪਿੱਛੇ ਮੁੜ ਕੇ ਆਉਣ ਦੀ ਨਹੀਂ ਹੈ। ਹੁਣ ਉਹ ਕਹਿੰਦੇ ਕਿ ਅਸੀਂ ਇਹਨਾਂ ਨੂੰ ਛੱਡਣਾ ਨਹੀਂ, ਦੇਖ ਲਾਂਗੇ, ਅਸੀਂ ਆਪ ਰਾਜ ਕਰਾਂਗੇ, ਆਪਣੀ ਸਰਕਾਰ ਬਣਾਵਾਂਗੇ। ਪਿਛਲੀ ਵਾਰੀ ਵੀ ਕਰਦੇ ਸੀ, ਐਤਕੀ ਵੀ ਦੇਖ ਲੈਂਦੇ ਕੀ ਕੁਝ ਕਰਦੇ ਆ।
ਇਹ ਸਾਰੀ ਗੱਲਬਾਤ ਦੇ ਦੌਰਾਨ Jathedar Kuldeep Singh Gargaj ਨੇ ਇੱਕ ਦਲੀਲ ਮੌਕੇ ਤੇ ਦਿੱਤੀ, ਕਹਿੰਦੇ ਤੁਸੀਂ ਸਿੱਖਾਂ ਦੇ ਅੰਦਰੂਨੀ ਮਾਮਲਿਆਂ 'ਚ ਦਖਲ ਦੇਣ ਦੀ ਬਜਾਏ ਕਰੋ ਤਾਂ ਇਹ ਕਿ ਜਿਹੜੇ ਸਿੱਖਾਂ ਦੇ ਮਸਲੇ ਲਟਕਦੇ ਫਿਰਦੇ ਆ ਉਹਨਾਂ ਨੂੰ ਹੱਲ ਕਰਾਉਣ ਲਈ ਸਹਿਯੋਗ ਕਰੋ।
ਉਹਨਾਂ ਨੇ ਦੋ ਗੱਲਾਂ ਕਹੀਆਂ, ਇੱਕ ਤੇ ਕਹੀ ਵੀ ਤੂੰ ਹੈਗਾ ਭਾਈ ਮਿਨਿਸਟਰ, ਯੰਗੈਸਟ ਮਿਨਿਸਟਰ ਆਪਣੇ ਹੈ, ਤੁਹਾਨੂੰ ਇੰਨਾ ਤੁਹਾਡੇ ਕੋਲ ਪੁਲਿਸ ਵੀ ਹੈ, ਵਾਈਫ ਪੁਲਿਸ ਵਿੱਚ ਆ, ਵੀ ਇਹ ਤੁਸੀਂ ਸਾਰੀ ਸ਼ਕਤੀ ਜੇ ਸਿੱਖੀ ਨੂੰ ਕਰਨਾ ਜਾਂ ਸਿੱਖ ਸੰਸਥਾਨ ਜਿਹੜੇ ਜਾਂ ਸਾਡੇ ਗੁਰਦੁਆਰਾ ਸਾਹਿਬਾਨ ਆ, ਉਹਨਾਂ ਨੂੰ ਸੜਕਾਂ ਤੇ ਠੀਕ ਕਰਾ ਦਿਓ। ਉਹਨਾਂ ਨੇ ਕਿਹਾ ਗੜ੍ਹਸ਼ੰਕਰ ਤੋਂ ਜਿਹੜੀ ਸੜਕ ਅਨੰਦਪੁਰ ਸਾਹਿਬ ਨੂੰ ਆਉਂਦੀ ਹੈ, ਉਹ ਲੋਕ ਦਸ ਕਿਲੋਮੀਟਰ ਆਪਣੀ ਪੈਸੇ ਦੇ ਨਾਲ ਲਾ ਰਹੇ, ਸਰਕਾਰ ਸੁੱਤੀ ਪਈ ਆ, ਤੁਸੀਂ ਕਰੋ ਨਾ, ਕਰ ਅੱਜ ਅਨਾਉਂਸ ਇੱਥੇ ਜਾ ਕੇ ਅਸੈਂਬਲੀ 'ਚ ਅਨਾਉਂਸ ਕਰਕੇ, ਹਾਂ ਮੇਰਾ ਅਨੰਦਪੁਰ ਸਾਹਿਬ ਦਾ ਏਰੀਆ, ਮੇਰੀ ਜ਼ਿੰਮੇਵਾਰੀ ਐਜ਼ ਏ ਮਿਨਿਸਟਰ ਔਰ ਮੇਰੀ ਇਹ ਦੇਣ ਹੋਊਗੀ। ਸੁਖਬੀਰ ਸਿੰਘ ਬਾਦਲ ਨੇ ਕੱਲ ਜਦੋਂ ਉੱਥੇ ਦਿੱਤਾ ਆ ਇਹਦੇ ਭਾਸ਼ਣ ਦਿੱਤਾ ਆਪਣਾ ਕੱਲ ਵਿਸਾਖੀ ਵਾਲਾ, ਤਾਂ ਉਹਦੇ 'ਚ ਉਹਨਾਂ ਨੇ ਕਿਹਾ ਕਿ ਜਦੋਂ ਤੁਸੀਂ ਘਰਾਂ ਨੂੰ ਵਾਪਸ ਜਾਓਗੇ, ਰਸਤੇ 'ਚ ਜੋ ਕੁਝ ਵੀ ਬਣਿਆ ਦੇਖਿਆ, ਮੰਡੀਆਂ, ਸੜਕਾਂ, ਜੋ ਵੀ ਦੇਖੋਗੇ, ਸਕੂਲ ਦੇਖੋਗੇ, ਕਾਲਜ ਦੇਖੋਗੇ। ਚਲੋ ਹਰ ਪੋਲੀਟੀਸ਼ੀਅਨ ਆਪਣੇ ਢੰਗ ਨਾਲ ਗੱਲ ਕਰਦਾ ਵੀ ਉਹ ਅਕਾਲੀ ਦਲ ਦਾ ਬਣਿਆ, ਮੈਂ ਨਹੀਂ ਕਹਿੰਦਾ ਸਾਰਾ ਉਹਨਾਂ ਨੇ ਬਣਾਇਆ, ਉਹਨਾਂ ਨੇ ਬਣਾਇਆ ਇਨਫਰਾਸਟ੍ਰਕਚਰ। ਤੁਸੀਂ ਵੀ ਦੱਸ ਦਿਓ ਵੀ ਕਿਹੜਾ ਟੋਟਾ ਦਸ ਮੀਟਰ ਤੁਸੀਂ ਨਵੀਂ ਸੜਕ ਬਣਾਈ ਹੈ। ਵੀ ਜਿਹੜੀ ਤੇ ਟੋਲ ਵਾਲੀ ਆ, ਉਹ ਤੇ ਟੋਲ ਪੈਸਾ ਲੋਕਾਂ ਨੇ ਦੇਣਾ, ਉਹ ਤੇ ਤੁਹਾਡੀ ਨਹੀਂ ਹੈ। ਸਰਕਾਰ ਕਿਹੜਾ ਕੰਮ ਕਰ ਰਹੀ, ਪੈਸਾ ਹੀ ਹੈ ਨਹੀਂ ਕੁਝ ਕਰਨ ਲਈ, ਲੁੱਕ ਪਾਉਣ ਲਈ। ਇਸ ਲਈ ਉਹਨਾਂ ਨੇ ਉਹਨੂੰ ਥੋੜਾ ਵਰਜਿਆ। ਦੂਸਰਾ ਉਹਨਾਂ ਨੇ ਕਿਹਾ ਕਿ ਅਸੈਂਬਲੀ 'ਚ ਜੇ ਤੂੰ ਸੱਚੀ ਮੁੱਚੀ ਸਿੱਖ ਆ, ਜੇ ਤੈਨੂੰ ਸਿੱਖੀ ਦਾ ਦਰਦ ਆ, ਤੁਸੀਂ ਸਾਡੀ, ਉਹਨਾਂ ਨੇ ਇਹੀ ਕਿਹਾ ਨਾ ਕਿ ਤੁਸੀਂ ਸਾਡਾ ਕੀ ਬਣੂਗਾ, ਤੁਸੀਂ ਉਹਨੂੰ ਛੱਡ ਦਿਓ, ਅਸੀਂ ਹੈ ਜਾਂ ਨਹੀਂ ਹੈ ਉਹਨੂੰ ਛੱਡ ਦਿਓ, ਪਰ ਤੁਸੀਂ ਸਿੱਖੀ ਦੀ ਕੀ ਸੇਵਾ ਕਰ ਰਹੇ ਆ ਅਸੈਂਬਲੀ ਦੇ ਵਿੱਚ? ਪਾਓ ਰੈਜ਼ੋਲੂਸ਼ਨ ਵੀ ਜਿਹੜੇ ਸਾਡੇ ਬੰਦੀ ਸਿੰਘ ਹੈਗੇ ਉਹਨਾਂ ਨੂੰ ਅਸੀਂ ਰਿਹਾ ਕਰਵਾਵਾਂਗੇ, ਆਪਣੀ ਸਰਕਾਰ ਵੱਲੋਂ ਰੈਜ਼ੋਲੂਸ਼ਨ ਪਾ ਕੇ ਦੱਸੋ। ਲੈ ਮੈਂ ਉਦਣ ਹੀ ਇਸ ਬੈਂਸ ਦੇ ਤੇ bhagwant mann ਦੇ ਹੱਕ ਦੇ ਵਿੱਚ ਵੱਡੀ ਵੀਡੀਓ ਪਾਉਂਗਾ ਤੁਹਾਡੇ ਹੀ ਚੈਨਲ ਦੇ ਰਾਹੀਂ, ਜੇ ਇਹ ਪਾਸ ਕਰਾਉਣ ਕਿ ਸਾਡੇ ਕੋਲ ਬੰਦੀ ਸਿੰਘ ਜਿਹੜੇ ਆ, ਅਸੀਂ ਪੱਕੇ ਸਿੱਖ ਆ, ਸਾਨੂੰ ਪੰਜਾਬ ਦਾ ਦਰਦ ਆ, ਸਾਨੂੰ ਸਿੱਖੀ ਦਾ ਦਰਦ ਆ, ਅਸੀਂ ਸਿੱਖੀ ਵਸਦੀ ਰਸਦੀ ਪ੍ਰਫੁੱਲਤ ਦੇਖਣੀ ਚਾਹੁੰਦੇ ਆ ਔਰ ਬੰਦੀ ਸਿੰਘਾਂ ਨੂੰ ਛੱਡਿਆ ਜਾ। ਇਹੋ ਹੀ ਅਕਾਲੀ ਦਲ ਕਹਿ ਰਿਹਾ ਨਾ, ਕਰਕੇ ਕਹੋ ਨਾ। ਫਿਰ ਹੋਰ ਵੀ ਜਿਹੜੀਆਂ ਗੱਲਾਂ ਦੋ ਚਾਰ ਹੈਗੀਆਂ।
ਤੇ ਕਿਉਂ ਨਹੀਂ ਹੁਣ ਤੱਕ ਉਹਨਾਂ ਵੱਲੋਂ ਕਿਹਾ ਗਿਆ? ਇਹਦੇ ਪਿੱਛੇ ਤੁਹਾਨੂੰ ਨਜ਼ਰ ਆਉਂਦੀ ਮਜਬੂਰੀ ਕੀ ਹੋ ਸਕਦੀ ਹੈ?
ਮਜਬੂਰੀ ਕੀ ਹੈ? ਵੋਟਾਂ ਆ, ਹੋਰ ਉੱਥੇ ਕੀ ਆ? ਮਜਬੂਰੀ ਕੱਖ ਵੀ ਨਹੀਂ ਹੁੰਦੀ ਆ ਇਹਨਾਂ ਲੋਕਾਂ ਦੀ। ਆ ਜਿਹੜੇ ਬਿਠਾਏ ਬਾਹਰੋਂ ਲਿਆ ਕੇ ਤਿਹਾੜ ਚੋਂ ਛਡਾ ਕੇ ਇੱਥੇ ਰਿਫਿਊਜ਼ ਦਿੱਤੀ, ਉਹਨਾਂ ਨੂੰ ਵਾੜਿਆ ਹੋਇਆ, ਕੀ ਮਜਬੂਰੀ ਆ ਇਹਨਾਂ ਦੀ? ਇਹ ਸੱਤਾ ਦੀ ਮਜਬੂਰੀ ਆ। ਜਿਉਂ ਹੀ ਉਹਨਾਂ ਨੇ ਇੰਜ ਕਹਿ ਦਿੱਤਾ ਸੰਦੀਪ, ਤੇ ਹਿੰਦੂ ਵੋਟ ਨੇ ਕਹਿਣਾ ਲੈ ਪਈਏ ਤੇ ਉਹ ਉਧਰ ਨੂੰ ਚਲੇ ਗਏ। ਇਹ ਅਕਾਲੀ ਹੈ ਜਿਹੜੇ ਇੰਜ ਕਹਿ ਸਕਦੇ ਆ ਵੀ ਅਸੀਂ ਸਿੱਖਾਂ ਤੇ ਪੰਥਾਂ ਤੇ ਅਸੀਂ ਇੰਜ ਆ ਤੇ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ, ਕਹਿ ਕੇ ਦੱਸਣ, ਕਦੀ ਵੀ ਨਹੀਂ ਕਹਿੰਦੇ ਭਾਰਤ ਮਾਤਾ ਦੀ ਜੈ ਵਾਲੇ ਆ।
ਫਿਰ ਇਹ ਵੀ ਕਹਿ ਦਿੰਦੇ ਹੁੰਦੇ ਆ ਕਿ ਅਸੀਂ ਧਰਮ ਦੇ ਨਾਂ ਤੇ, ਕਿਸੇ ਵਰਗ ਦੇ ਨਾਂ ਤੇ ਰਾਜਨੀਤੀ ਨਹੀਂ ਕਰਦੇ।
ਇਹ ਤੇ ਚਲੋ ਸਾਰੇ ਕਹਿੰਦੇ ਹੀ ਹੋਣਗੇ, ਪਰ ਜਿਸ ਤਰੀਕੇ ਨਾਲ ਆਰ ਐਸ ਐਸ ਦੀ ਪਾਲਿਸੀ ਹੈਗੀ, ਮੈਨੂੰ ਨਹੀਂ ਲੱਗਦਾ ਇਹਨਾਂ ਦਾ ਤੇ ਕੋਈ ਉਹਨਾਂ ਦਾ ਆ। ਉਹ ਵੀ ਭਾਰਤ ਮਾਤਾ ਦੀ ਜੈ, ਵੰਦੇ ਮਾਤਰਮ, ਇਹ ਸਾਰਾ ਭਾਰਤ ਮਾਤਾ ਦੀ ਜੈ, ਵੰਦੇ ਮਾਤਰਮ, ਵਿੱਚ ਵਿੱਚ ਦੂਜਾ ਤੜਕਾ ਵੀ ਇਨਕਲਾਬੀ ਵੀ ਲਾ ਦਿੰਦੇ ਆ, ਇਨਕਲਾਬ ਜਿੰਦਾਬਾਦ। ਉਹ ਪਤਾ ਨਹੀਂ ਇਨਕਲਾਬ ਕਿਹੜਾ ਆ ਇਹਨਾਂ ਦੇ ਮਨ ਵਿੱਚ ਤੇ ਕਿਹੋ ਜਿਹਾ ਇਨਕਲਾਬ ਚਾਹੁੰਦੇ ਆ। ਸਾਨੂੰ ਤਾਂ ਕੋਈ ਇਨਕਲਾਬ ਇੱਥੇ ਦਿਖਿਆ ਨਹੀਂ, ਤਿੰਨ ਸਾਲ ਹੋ ਗਏ ਆ ਤੇ ਗਾਂਹ ਹੋਰ ਦੋ ਸਾਲ ਇੰਝ ਹੀ ਲੰਘ ਜਾਣੇ ਆ। ਮੈਂ ਇਸ ਗੱਲ ਨੂੰ ਮਤਲਬ ਸਾਫ਼ ਤੌਰ ਤੇ ਕਹਿਣਾ ਚਾਹੁੰਦਾ ਕਿ ਇਹ ਬਹੁਤ ਹੀ ਮੰਦਭਾਗਾ ਤੇ ਨਿੰਦਨੀय ਸੀਗਾ ਅਸੈਂਬਲੀ ਦੇ ਅੰਦਰ। ਅਠਾਈ ਮਾਰਚ ਦੀ ਗੱਲ ਹੈ, ਮੇਰਾ ਖਿਆਲ ਹਾਂ ਹਾਂ ਇਹ ਅਠਾਈ ਮਾਰਚ ਦੀ ਗੱਲ ਆ।
ਹਾਂਜੀ, ਉਹ ਇਸ ਮਹੀਨੇ ਦੇ ਵਿੱਚ ਹੋਇਆ ਸੀ।
ਹਾਂ, ਉੱਥੇ ਇਹ ਸਵਾਲ ਜਿਹੜਾ ਖੜਾ ਕਰ ਦੇਣਾ ਇਹਨਾਂ ਵੱਲੋਂ ਅਖੀਰਲੇ ਦਿਨ ਕੀਤਾ ਗਿਆ, ਅਠਾਈ ਮਾਰਚ ਨੂੰ ਅਖੀਰਲਾ ਦਿਨ ਸੀਗਾ।
ਜੀ, ਹਾਂਜੀ ਹਾਂਜੀ ਹਾਂਜੀ
ਹਾਂ, ਇਹਨਾਂ ਨੇ ਕਿਹਾ ਔਰ ਨਾਲ ਅਯਾਲੀ ਨੂੰ ਵੀ ਲਾ ਲੈਣਾ ਤੇ ਅਯਾਲੀ ਦਾ ਵੀ ਮੈਂ ਭੋਲਾਪਣ। ਦੇਖੋ, ਤੁਸੀਂ ਆਪਣੇ ਲੀਡਰ ਹੋਣ ਨੂੰ ਪ੍ਰਧਾਨਗੀ ਦੀ ਵੀ ਤਵੱਕੋ ਰੱਖਦੇ ਆ, ਲੋਕ ਚਰਚਾ ਕਰਦੇ ਆ, ਤੁਹਾਨੂੰ ਨਹੀਂ ਪਤਾ ਕਿ ਇਹ ਗਲ ਗਲਤ ਜਗ੍ਹਾ ਆ, ਗਲਤ ਤੁਸੀਂ ਗੱਲਾਂ ਕਰ ਰਹੇ ਆ। ਫਿਰ ਤੁਸੀਂ ਕਹਿੰਦੇ ਕਹਿੰਦੇ ਕਿ ਅਸੀਂ ਸਿੱਖੀ ਦਾ ਜਾਂ ਆਪਣੇ ਪੰਥ ਦਾ ਸਾਰਾ ਭਰੋਸਾ ਜਿੱਤ ਕੇ ਅਸੀਂ ਇੱਕ ਨਵੀਂ ਪਾਰਟੀ ਬਣਾਵਾਂਗੇ। ਨਾ ਨਾ, ਇਹ ਇਹ ਇੰਨੀਆਂ ਗੱਲਾਂ ਦਾ ਵਖਰੇਵਾਂ ਰੱਖਣਾ ਚਾਹੀਦਾ ਔਰ ਆਪਣੀ ਸੱਤਾ ਦੇ ਵਿੱਚ ਆਉਣ ਲਈ ਕਿਸੇ ਵੀ ਚੀਜ਼ ਨੂੰ ਤੁਸੀਂ ਦਾਅ ਤੇ ਲਾ ਦੋਗੇ ਜਾਂ ਉਹ ਜਿਹੜੀ ਹੈ ਥੋੜ੍ਹੀ ਜਿਹੀ ਲੋੜ ਤੋਂ ਬਹੁਤ ਜ਼ਿਆਦਾ ਆ, ਉਹ ਕੁਤਾਹੀ ਹੈ। ਮੇਰਾ ਖਿਆਲ ਅਯਾਲੀ ਸਾਹਿਬ ਨੂੰ ਤੇ ਇਸ ਗੱਲ ਦਾ ਸਫਾਈ ਦੇ ਦੇਣੀ ਚਾਹੀਦੀ। ਪਤਾ ਨਹੀਂ ਉਹਨਾਂ ਨੇ ਅਜੇ ਤੱਕ ਦਿੱਤੀ ਕਿ ਨਹੀਂ ਦਿੱਤੀ। ਉਹਨਾਂ ਨੂੰ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਜਿਵੇਂ ਹਰਜੋਤ ਬੈਂਸ ਨੇ ਮਿਲਿਆ, ਆਪਣੀ ਗੱਲ ਦੱਸਣ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਨੇ ਫਿਰ ਅੱਗਿਓਂ ਦੱਸਤਾ ਵੀ ਕਾਕਾ ਸਾਨੂੰ ਮੱਤਾਂ ਨਾ ਦੇ ਔਰ ਤੁਸੀਂ ਆਪਣੇ ਆਪ ਨੂੰ ਆਪਣੀ ਗਲਤੀ ਬਖਸ਼ਾਓ, ਜਾ ਕੇ ਕੋਈ ਪਾਠ ਰਖਾਓ ਤੇ ਆਪਣੀ ਗਲਤੀ ਬਖਸ਼ਾਓ। ਇਸੇ ਤਰੀਕੇ ਅਯਾਲੀ ਸਾਹਿਬ ਨੂੰ ਵੀ ਚਾਹੀਦਾ ਕਿ ਉਹ ਜਾ ਕੇ ਅਕਾਲ ਤਖਤ ਦੇ ਜਥੇਦਾਰ ਨੂੰ ਮਿਲਣ ਔਰ ਉਹਨਾਂ ਨੂੰ ਕਹਿਣ ਕਿ ਦੇਖੋ, ਉੱਥੇ ਬੰਦੇ ਸੇਵਾਦਾਰ ਦੀ ਨਹੀਂ ਗੱਲ ਹੈ, ਕੁਲਦੀਪ ਸਿੰਘ ਗੜਗਾਜੀਆ ਜਾਂ ਰਘਬੀਰ ਸਿੰਘ ਹੈ, ਗੱਲ ਤੇ ਉਸ ਅਸੂਲਾਂ ਨੂੰ, ਉਸ ਮਰਿਆਦਾ ਨੂੰ ਸਿਰ ਝੁਕਾਉਣ ਦੀ ਗੱਲ ਹੈ ਕਿ ਹਾਂ ਸਾਡੇ ਕੋਲ ਕੋਈ ਗਲਤੀ ਹੋ ਗਈ, ਮਾਫ ਕਰੋ, ਬਸ ਆਹ ਇੰਨੀ ਗੱਲ ਹੈ।
ਜੀ
ਆਤਮਿਕ ਸ਼ੁੱਧੀ ਲਈ, ਆਪਣੀ ਮਜ਼ਬੂਤੀ ਲਈ, ਆਪਣੇ ਗਾਂਹ ਤੋਂ ਗਲਤੀਆਂ ਹੁਣ ਦੀਆਂ ਪਿਛਲੀਆਂ ਗਲਤੀਆਂ ਤੋਂ ਗਾਂਹ ਸਿੱਖ ਕੇ ਅੱਗੇ ਤੋਂ ਸਹੀ ਰਹਿਣ ਲਈ ਇਹ ਸਾਰੀ ਗੱਲ ਉਹਨਾਂ ਨੂੰ ਕਰਨੀ ਚਾਹੀਦੀ ਆ। ਔਰ ਘੱਟੋ ਘੱਟ ਅਯਾਲੀ ਸਾਹਿਬ ਨੂੰ ਤੇ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਜਿਹੜੇ ਸਰਕਾਰ ਹੁੰਦੀ ਉਹ ਤੇ ਸਰਕਾਰ ਹੀ ਹੁੰਦੀ ਆ। ਉਹਨਾਂ ਨੂੰ ਇੰਨਾਂ ਗੱਲਾਂ ਦਾ ਕੋਈ ਓਨਾ ਚਿਰ ਨਹੀਂ ਪਤਾ ਲੱਗਦਾ ਜਦੋਂ ਧੱਕੇ ਸੱਤਾ ਚੋਂ ਬਾਹਰ ਆ ਕੇ ਨਾ ਪੈਣ।
ਜੀ, ਬਹੁਤ ਸ਼ੁਕਰੀਆ ਜੀ।
ਧੰਨਵਾਦ।
ਪ੍ਰੋਫੈਸਰ Manjit Singh ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ ਕਿ ਜੋ ਮੰਤਰੀ ਹਰਜੋਤ ਸਿੰਘ ਬੈਂਸ ਹੋਰਾਂ ਨੇ ਗੱਲਾਂ ਕੀਤੀਆਂ ਉਹ ਕਿਵੇਂ ਗੈਰ ਵਾਜਬ ਨੇ, ਔਰ ਉਸ ਦਾ ਮੋੜਵਾਂ ਜਵਾਬ ਜੋ ਜਥੇਦਾਰ ਸਾਹਿਬ ਨੇ ਦਿੱਤਾ ਉਸ ਦੇ ਬਾਰੇ ਪਿੱਛੇ ਦਲੀਲਾਂ ਦੇ ਤਰਕ ਦੇ ਪਿੱਛੇ ਕੀ ਮਜ਼ਬੂਤੀ ਹੈ ਤੇ ਕੀ ਦਲੀਲ ਹੈ, ਇਹ ਸਾਰੀ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਹਾਡਾ ਇਸ ਸਾਰੇ ਮਸਲੇ ਬਾਰੇ ਕੀ ਸਮਝ ਹੈ, ਕੀ ਸੋਚ ਹੈ, ਉਹ ਵੀ ਆਪਣੇ ਆਪਣੇ ਵਿਚਾਰ ਉਸ ਮੁਤਾਬਕ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।